ਸਿੱਖ ਪੰਥ ਲਈ ਵੱਡੀ ਖੁਸ਼ਖਬਰੀ ਹੈ ਸਕਾਟਲੈਂਡ ਦੇ ਈਡਨਬਰਗ ਚ ਦੁਰਲਭ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਮਿਲੇ ਨੇ ਜਿਨ੍ਹਾਂ ਨੂੰ ਦਰਸ਼ਨਾਂ ਦੇ ਲਈ ਕੁਝ ਸਮੇਂ ਵਾਸਤੇ ਈਡਨਬਰਗ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਸਜੋਬਿਤ ਕੀਤਾ ਗਿਆ ਜਿੱਥੇ ਚੌਰ ਸਾਹਿਬ ਕਰਦੇ ਆਂ ਤੇ ਫੁੱਲਾਂ ਦੀ ਵਰਖਾ ਦੇ ਨਾਲ ਸੰਗਤ ਦੇ ਵੱਲੋਂ ਇਹਨਾਂ ਸਰੂਪਾਂ ਦਾ ਸਵਾਗਤ ਕੀਤਾ ਗਿਆ ਜਾਣਕਾਰ ਦੇ ਮੁਤਾਬਕ ਈਡਨਬਰਗ ਯੂਨੀਵਰਸਿਟੀ ਦੇ ਵਿੱਚੋਂ ਹੀ ਇਹ ਪਾਵਨ ਸਰੂਪ ਮਿਲੇ ਨੇ ਜੋ ਕਿ 18ਵੀਂ ਸਦੀ ਦੇ ਮੰਨੇ ਜਾ ਰਹੇ ਨੇ ਅਤੇ ਸਰੂਪ ਨੂੰ ਜਿਸ ਸਿਆਹੀ ਦੇ ਨਾਲ ਲਿਖਿਆ ਗਿਆ ਉਸ ਦੇ ਵਿੱਚ ਸੋਨੇ ਦੀ ਵਰਤੋਂ ਕੀਤੀ ਗਈ ਹੈ 300 ਸਾਲ ਪੁਰਾਣਾ ਇਹ ਪਾਵਨ ਸਰੂਪ ਮੰਨਿਆ ਜਾ ਰਿਹਾ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਇੰਨੇ ਸਾਲਾਂ ਦੇ ਵਿੱਚ ਪਹਿਲੀ ਵਾਰ ਹੈ ਕਿ ਇਸ ਦੁਰਲਭ ਸਰੂਪ ਨੂੰ ਯੂਨੀਵਰਸਿਟੀ ਤੋਂ ਬਾਹਰ ਲਿਆਂਦਾ ਗਿਆ ਤਾਂ ਕਿ ਸੰਗਤ ਇਸ ਦੇ ਦਰਸ਼ਨ ਕਰ ਸਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਇਸ ਰੂਪ ਯੂਕੇ ਦੇ ਵਿੱਚ ਆਪਣੀ ਕਿਸਮ ਦੇ ਸਭ ਤੋਂ ਪੁਰਾਣੇ ਮੰਨੇ ਜਾ ਰਹੇ ਨੇ ਔਰ ਇੰਨੇ ਨਾਜ਼ੁਕ ਹਾਲਤ ਦੇ ਵਿੱਚ ਨੇ ਜਿਸ ਕਰਕੇ ਇਸ ਦੀ ਬੜੇ ਹੀ ਧਿਆਨ ਦੇ ਨਾਲ ਦੇਖਰੇ ਕਿਤੇ ਜਾ ਰਹੀ ਹੈ ਹਾਲ ਹੀ ਦੇ ਵਿੱਚ ਇਹਨਾਂ ਸਰੂਪਾਂ ਨੂੰ ਜਦੋਂ ਗੁਰੂ ਘਰ ਦੇ ਵਿੱਚ ਲਿਆਂਦਾ ਗਿਆ ਤੇ ਉਸ ਵੇਲੇ ਵੀ ਇੱਕ ਵਿਸ਼ੇਸ਼ ਕਾਫਲੇ ਦੇ ਵਿੱਚ ਇਸ ਨੂੰ ਲਿਆਂਦਾ ਗਿਆ ਤੇ ਸੰਗਤ ਦੇ ਵੱਲੋਂ ਇਸ ਇਤਿਹਾਸਕ ਪਲ ਦਾ ਆਨੰਦ ਮਾਨਿਆ ਗਿਆ ਜਾਣਕਾਰ ਦੇ ਮੁਤਾਬਕ ਇਸ ਰੂਪ ਪਹਿਲਾਂ ਪੰਜਾਬ ਦੇ ਮਹਾਰਾਜਾ ਖੜਕ ਸਿੰਘ ਦੇ ਕੋਲ ਸਨ ਪਰ 1848 ਦੇ ਵਿੱਚ ਭਾਰਤ ਦੇ ਦੁੱਲੇਵਾਲਾ ਦੇ ਕਿਲੇ ਤੋਂ ਮਹਾਰਾਜ ਦੇ ਰੂਪ ਨੂੰ ਲੈ ਲਿਆ ਗਿਆ ਸੀ ਫਿਰ ਸਰ ਜੌਨ ਸਪੈਂਸਰ ਲੌਗਿੰਨੇਸ ਸਰੂਪ ਨੂੰ ਯੂਨੀਵਰਸਿਟੀ ਨੂੰ ਸੌਂਪਿਆ ਫਿਲਹਾਲ ਵਿਦਵਾਨਾਂ ਦੇ ਵੱਲੋਂ ਅਜੇ ਵੀ ਇਹਨਾਂ ਪਾਵਨ ਸਰੂਪਾਂ ਨੂੰ ਲੈ ਕੇ ਖੋਜ ਕੀਤੀ ਜਾ ਰਹੀ ਹੈ ਪਰ ਜਿਸ ਤਰੀਕੇ ਦੇ ਨਾਲ ਸਕਾਟਲੈਂਡ ਦੇ ਈਡਨਬਰਗ ਦੇ ਗੁਰੂ ਘਰ ਦੇ ਵਿੱਚ ਇਸ ਨੂੰ ਸੁਸ਼ੋਭਿਤ ਕੀਤਾ ਗਿਆ ਤੇ ਮੌਕੇ ਤੇ ਮੌਜੂਦ ਸੰਗਤ ਦੇ ਵੱਲੋਂ ਬੜੀ ਹਿਸ਼ਰਦਾ ਦੇ ਨਾਲ ਇਸ ਪਾਵਨ ਸਰੂਪ ਦੇ ਦਰਸ਼ਨ ਕੀਤੇ ਗਏ ਨੇ ਸਿੱਖ ਪੰਥ ਦੇ ਲਈ ਵੱਡੀ ਖੁਸ਼ਖਬਰੀ ਹੈ ਸਕਾਟਲੈਂਡ ਦੇ ਈਡਨਬਰਗ ਚ ਦੁਰਲਭ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਮਿਲੇ ਨੇ ਜਿਨ੍ਹਾਂ ਨੂੰ ਦਰਸ਼ਨਾਂ ਦੇ ਲਈ ਕੁਝ ਸਮੇਂ ਵਾਸਤੇ ਈਡਨਬਰਗ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਸਜੋਬਿਤ ਕੀਤਾ ਗਿਆ ਜਿੱਥੇ ਚੌਰ ਸਾਹਿਬ ਕਰਦਿਆਂ ਤੇ ਫੁੱਲਾਂ ਦੀ ਵਰਖਾ ਦੇ ਨਾਲ ਸੰਗਤ ਦੇ ਵੱਲੋਂ ਇਹਨਾਂ ਸਰੂਪਾਂ ਦਾ ਸਵਾਗਤ ਕੀਤਾ ਗਿਆ ਜਾਣਕਾਰ ਦੇ ਮੁਤਾਬਕ ਇਡਨਬਰਗ ਯੂਨੀਵਰਸਿਟੀ ਦੇ ਵਿੱਚੋਂ ਹੀ ਇਹ ਪਾਵਨ ਸਰੂਪ ਮਿਲੇ ਨੇ ਜੋ ਕਿ 18ਵੀਂ ਸਦੀ ਦੇ ਮੰਨੇ ਜਾ ਰਹੇ ਨੇ ਅਤੇ ਸਰੂਪ ਨੂੰ ਜਿਸ سیاਹੀ ਦੇ ਨਾਲ ਲਿਖਿਆ ਗਿਆ ਉਸ ਦੇ ਵਿੱਚ ਸੋਨੇ ਦੀ ਵਰਤੋਂ ਕੀਤੀ ਗਈ ਹੈ 300 ਸਾਲ ਪੁਰਾਣਾ ਇਹ ਪਾਵਨ ਸਰੂਪ ਮੰਨਿਆ ਜਾ ਰਿਹਾ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਇੰਨੇ ਸਾਲਾਂ ਦੇ ਵਿੱਚ ਪਹਿਲੀ ਵਾਰ ਹੈ ਕਿ ਇਸ ਦੁਰਲਭ ਸਰੂਪ ਨੂੰ ਯੂਨੀਵਰਸਿਟੀ ਤੋਂ ਬਾਹਰ ਲਿਆਂਦਾ ਗਿਆ ਤਾਂ ਕਿ ਸੰਗਤ ਇਸ ਦੇ ਦਰਸ਼ਨ ਕਰ ਸਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਇਸ ਰੂਪ ਯੂਕੇ ਦੇ ਵਿੱਚ ਆਪਣੀ ਕਿਸਮ ਦੇ ਸਭ ਤੋਂ ਪੁਰਾਣੇ ਮੰਨੇ ਜਾ ਰਹੇ ਨੇ ਔਰ ਇੰਨੇ ਨਾਜ਼ੁਕ ਹਾਲਤ ਦੇ ਵਿੱਚ ਨੇ ਜਿਸ ਕਰਕੇ ਇਸ ਦੀ ਬੜੇ ਹੀ ਧਿਆਨ ਦੇ ਨਾਲ ਦੇਖਰੇਖ ਕੀਤਾ ਜਾ ਰਿਹਾ ਹੈ ਹਾਲ ਹੀ ਦੇ ਵਿੱਚ ਇਹਨਾਂ ਸਰੂਪਾਂ ਨੂੰ ਜਦੋਂ ਗੁਰੂ ਘਰ ਦੇ ਵਿੱਚ ਲਿਆਂਦਾ ਗਿਆ ਤੇ ਉਸ ਵੇਲੇ ਵੀ ਇੱਕ ਵਿਸ਼ੇਸ਼ ਕਾਫਲੇ ਦੇ ਵਿੱਚ ਇਸ ਨੂੰ ਲਿਆਂਦਾ ਗਿਆ ਤੇ ਸੰਗਤ ਦੇ ਵੱਲੋਂ ਇਸ ਇਤਿਹਾਸਕ ਪਲ ਦਾ ਆਨੰਦ ਮਾਣਿਆ ਗਿਆ ਜਾਣਕਾਰ ਦੇ ਮੁਤਾਬਕ ਇਸ ਰੂਪ ਪਹਿਲਾਂ ਪੰਜਾਬ ਦੇ ਮਹਾਰਾਜਾ ਖੜਕ ਸਿੰਘ ਦੇ ਕੋਲ ਸਨ ਪਰ 1848 ਦੇ ਵਿੱਚ ਭਾਰਤ ਦੇ ਦੁੱਲੇਵਾਲਾ ਦੇ ਕਿਲੇ ਤੋਂ ਮਹਾਰਾਜ ਦੇ ਸਰੂਪ ਨੂੰ ਲੈ ਲਿਆ ਗਿਆ ਸੀ ਫਿਰ ਸਰ ਜੌਨ ਸਪੈਂਸਰ ਲੌਗਿੰਨੇਸ ਸਰੂਪ ਨੂੰ ਯੂਨੀਵਰਸਿਟੀ ਨੂੰ ਸੌਂਪਿਆ ਫਿਲਹਾਲ ਵਿਦਵਾਨਾਂ ਦੇ ਵੱਲੋਂ ਅਜੇ ਵੀ ਇਹਨਾਂ ਪਾਵਨ ਸਰੂਪਾਂ ਨੂੰ ਲੈ ਕੇ ਖੋਜ ਕੀਤੀ ਜਾ ਰਹੀ ਹੈ ਪਰ ਜਿਸ ਤਰੀਕੇ ਦੇ ਨਾਲ ਸਕਾਟਲੈਂਡ ਦੇ ਈਡਨਬਰਗ ਦੇ ਗੁਰੂ ਘਰ ਦੇ ਵਿੱਚ ਇਸ ਨੂੰ ਸੁਸ਼ੋਭਿਤ ਕੀਤਾ ਗਿਆ ਤੇ ਮੌਕੇ ਤੇ ਮੌਜੂਦ ਸੰਗਤ ਦੇ ਵੱਲੋਂ ਬੜੀ ਹਿਸ਼ਰਤਾ ਦੇ ਨਾਲ ਇਸ ਪਾਵਨ ਸਰੂਪ ਦੇ ਦਰਸ਼ਨ ਕੀਤੇ ਗਏ ਨੇ